ਕੱਲਾ ਦਿਲਜੀਤ ਕਿਉਂ ਜੇ ਅਸੀਂ ਬੈਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕੀ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਇੰਪਲੋਇਸ ਕਿ ਦਿਲਜੀਤ ਨੂੰ ਬੈਨ ਕਰੋ ਦਿਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਡਾਇਰੈਕਟਰ ਦਾ ਕਿਉਂ ਠੀਕ ਹੋਰ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਆ ਤੁਸੀਂ ਫਿਲਮਾਂ ਦੇਖਦੇ ਆ ਬਹੁਤ ਸਾਰੀਆਂ ਜੁਗਤਾਂ ਬਹੁਤ ਸਾਰੇ ਡਰਾਮੇ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਨੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹਨ ਉਹ ਵੀ ਬੈਨ ਹੋਣ ਚਾਹੀਦੇ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਹੋਣਾ ਚਾਹੀਦਾ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਦੇ ਨੇ ਹੁਣ ਤੱਕ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਗਾ ਖੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਨਾਲ ਸਾਡਾ ਦੇਖਦੇ ਆ ਕੱਲਾ ਦਲਜੀਤ ਕਿਉਂ ਜੇ ਅਸੀਂ ਬੈਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਏਮਪਲਾਈਸ ਕਿ ਦਿਲਜੀਤ ਨੂੰ ਬੈਨ ਕਰੋ ਦਿਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਨਹੀਂ ਡਾਇਰੈਕਟਰ ਦਾ ਕਿਉਂ ਨਹੀਂ ਬਾਕੀ ਸਾਰੇ ਆਰਟਿਸਟ ਕਿਉਂ ਨਹੀਂ ਜਿਹੜੀ ਫਿਲਮ ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ ਮੇਰਾ ਕਿਉਂ ਨਹੀਂ ਕਿਉਂਕਿ ਮੈਂ ਅਤਾਉਲਾ ਖਾਨ ਸਾਹਿਬ ਨੂੰ ਸੁਣਦਾ ਤੁਸੀਂ ਕਿਉਂ ਨਹੀਂ ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਨੇ ਹੋ ਉਸ YouTube ਦੇ ਵਿੱਚ ਅੱਜ ਗਾਣੇ ਨੇ ਰੇਸ਼ਮਾਂ ਜੀ ਨੂੰ ਤੁਸੀਂ ਸੁਣਦੇ ਹੋ ਠੀਕ ਹੋਰ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਆ ਤੁਸੀਂ ਫਿਲਮਾਂ ਦੇਖਦੇ ਹੋ ਬਹੁਤ ਸਾਰੀਆਂ ਜੁਗਤਾਂ ਬਹੁਤ سارے ਡਰਾਮੇ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ ਐਂਡ ਵਾਈਸ ਵਰਸਾ ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਨੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਉਹ ਵੀ ਬੈਨ ਹੋਣੇ ਚਾਹੀਦੇ ਨੇ ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ ਉਹ ਵੀ ਬੈਨ ਕਰੋ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਕਰੋ ਪੰਜਾਬੀ ਵੋਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਗਾ ਖੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਨੱਥਾ ਟੇਕਦੇ ਆਇਆ ਤਾਂ ਪਾਕਿਸਤਾਨ ਦੀ ਧਰਤੀ ਮੈਨੂੰ ਵੀ ਬੈਨ ਕਰੋ ਨਾ ਨਹੀਂ ਹੋਣਾ ਚਾਹੀਦਾ ਗਲਤ ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਲਜੀਤ ਦੋਸਾਂਝ ਦਾ ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ प्रोडक्शन ਹਾਊਸ ਨੇ ਵੀ ਸਾਰੀ ਟੀਮ ਨੇ ਵੀ ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ ਪਰ ਤੁਸੀਂ ਦਲਜੀਤ ਦਸਾਜ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਉਹਨੂੰ ਉਹਦਾ ਪਾਸਪੋਰਟ ਕੈਨਸਲ ਕਰ ਦੋ ਉਹਨੂੰ ਬਾਰਡਰ ਫਿਲਮ 'ਚੋਂ ਕੱਢ ਦੋ ਉਹਦਾ ਕੈਰੀਅਰ ਤਬਾਹ ਕਰ ਦੋ ਇਹ ਸਾਡੇ ਭਾਰਤੀਆਂ ਦਾ ਕਰਤਾਰ ਨਹੀਂ ਸੀ ਨਾਈ ਹੈ ਨਾਈ ਹੋਵੇ ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇਦਾਂ ਦੇ ਕਰਤਾਰ ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ ਚ ਨਾ ਆਵੇ ਸੋ ਰਲ ਕੇ ਚੱਲੀਏ ਤੁਹਾਡੇ ਸਾਰੇ ਰਾਹੀ ਸਾਰਿਆਂ ਦੇ ਮਾਧਮ ਰਾਹੀ ਮੈਂ ਦਿਲਜੀਤ ਦੂਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਨਾ ਕਿ ਦਿਲਜੀਤ ਦੂਸਾਂਝ ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ ਬਹੁਤ ਸਾਰਾ ਸਤਿਕਾਰ ਤੈਨੂੰ ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਹੋਏ ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ ਪਰ ਬਿੱਗ ਪਾ ਕੇ ਪਿਆ ਵਾਲ ਨਹੀਂ ਘਟਾਈ ਦਸਤਾਰ ਬਨ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖੜ ਜਾਂਦੇ ਆ ਜਦੋਂ ਤੂੰ ਇਹੋ ਜੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਬਤਾਉਣਾ ਜਿਉਂਦਾ ਰਹੇ ਪੁੱਤਰਾ ਜਿੱਥੇ ਵੀ ਦੁਨੀਆ 'ਚ ਐ ਤਰੱਕੀਆਂ ਹੋਵੇ ਤੇਰੀਆਂ ਭਾਰਤੀ ਜਨਤਾ ਪਾਰਟੀ ਤੇਰੇ ਨਾਲ ਐ ਅਸੀਂ ਤੇਰੇ ਨਾਲ